ਅੱਜ ਗੱਲ ਕਰਾਂਗੇ ਦਾਦੀ ਪੋਤੇ ਬਾਰੇ, ਦਾਦੀ ਪੋਤਰਿਆਂ ਦੇ ਪਿਆਰ ਬਾਰੇ। ਸਿੱਖ ਜਗਤ ਦੇ ਇਤਿਹਾਸ ਦੇ ਵਿੱਚ ਜਦੋਂ ਵੀ ਪੋਹ ਦਾ ਮਹੀਨਾ ਆਉਂਦਾ ਹੈ ਤਾਂ ਉੱਥੇ ਦਾਦੀ ਪੋਤਰੇ ਦੇ ਨਾਂ ਤੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਂਦਾ ਹੈ। ਆ ਇਤਿਹਾਸਕਾਰਾਂ ਕੋਲੋਂ, ਇਤਿਹਾਸਕਾਰਾਂ ਦੇ ਅਨੁਸਾਰ ਸਰਸਾ ਨਦੀ ਦੇ ਕਿਨਾਰੇ ਜਦੋਂ ਪਰਿਵਾਰ ਦਾ ਵਿਛੋੜਾ ਹੁੰਦਾ ਹੈ ਤਾਂ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਵਿਖੜੇ ਰਾਹਾਂ ਦੇ ਪਾਂਧੀ ਹੋ ਜਾਂਦੇ ਨੇ। ਮਾਸੂਮ ਬਾਲਾਂ ਨੂੰ ਦਿਲਾਸਾ ਦਿੰਦੇ ਬਿਰਧ ਮਾਤਾ ਜੀ ਉਜਾੜ, ਬਿਆਬਾਨ ਤੇ ਝੱਲ ਝਾੜੀਆਂ ਵਾਲੇ ਰਾਹਾਂ ਤੇ ਤੁਰਦੇ ਸਤਲੁਜ ਦਰਿਆ ਦੇ ਪੱਤਣ ਤੱਕ ਪੁੱਜਦੇ ਨੇ। ਇੱਥੇ ਸਰਸਾ ਨਦੀ ਸਤਲੁਜ ਦੇ ਵਿੱਚ ਅਭੇਦ ਹੋ ਜਾਂਦੀ ਹੈ। ਇੱਕ ਖੱਚਰ ਵੀ ਉਹਨਾਂ ਦੇ ਕੋਲ ਦੱਸਿਆ ਜਾਂਦਾ ਹੈ, ਜਿਸ ਤੇ ਮਾਤਾ ਜੀ ਸੱਤ ਸਾਲਾਂ ਦੇ ਛੋਟੇ ਪੋਤਰੇ ਨੂੰ ਕਦੇ ਖੱਚਰ ਤੇ ਬਿਠਾ ਲੈਂਦੇ ਨੇ, ਕਦੇ ਪੈਦਲ ਤੋਰ ਲੈਂਦੇ ਨੇ ਅਤੇ ਕਦੇ ਕੁੱਛੜ ਚੁੱਕ ਲੈਂਦੇ ਨੇ। ਦਾਦੀ ਤੋਂ ਆਪਣੇ ਪੋਤਰੇ ਦਾ ਇਹ ਹਾਲ, ਇਹ ਬੁਰਾ ਹਾਲ ਦੇਖਿਆ ਨਹੀਂ ਜਾਂਦਾ। ਕਿੱਥੇ ਤਾਂ ਉਹਨਾਂ ਨੂੰ ਮਲਮਲ ਦੇ ਬਿਸਤਰਿਆਂ ਤੇ ਸਵਾਉਣਾ ਤੇ ਕਿੱਥੇ ਉਹਨਾਂ ਨੂੰ ਇਹਨਾਂ ਝੱਲ ਝਾੜੀਆਂ ਵਾਲੇ ਰਾਹਾਂ ਤੇ ਤੁਰਦੇ ਵੇਖਣਾ। ਤੇ ਨੌ ਸਾਲਾਂ ਦੇ ਅਣਭੋਲ ਉਮਰੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਕਦੇ ਪੈਦਲ ਤੁਰਦੇ ਨੇ, ਕਦੇ ਖੱਚਰ ਤੇ ਸਵਾਰ ਹੋ ਜਾਂਦੇ ਨੇ। ਹੈਰਾਨ ਪਰੇਸ਼ਾਨ ਹੋਏ ਪੋਤਰੇ ਦਾਦੀ ਮਾਂ ਨੂੰ ਸਵਾਲ ਕਰਦੇ ਨੇ। ਉਹ ਅੱਲਾ ਯਾਰ ਖਾਂ ਜੋਗੀ ਆਪਣੇ ਵੈਰਾਗ ਭਰੇ ਸ਼ਬਦਾਂ ਦੇ ਵਿੱਚ ਇਸ ਤਰ੍ਹਾਂ ਬਿਆਨ ਕਰਦਾ ਹੈ। दादी से बोले अपने सिपाही किधर गए, दरिया पे हमको छोड़ के ये राही किधर गए, तड़पा के हाय सूरत माही किधर गए, अब्बा भगा के लश्कर शाही किधर गए। ਇਹ ਬੋਲ ਨੇ ਅੱਲਾ ਯਾਰ ਖਾਂ ਜੋਗੀ ਦੇ, ਜਿਨ੍ਹਾਂ ਦੇ ਵਿੱਚ ਉਹਨਾਂ ਦੋ ਸਾਹਿਬਜ਼ਾਦਿਆਂ ਵੱਲੋਂ ਆਪਣੀ ਬਿਰਧ ਮਾਤਾ ਨੂੰ ਸਵਾਲ ਕੀਤੇ ਜਾ ਰਹੇ ਨੇ।